ਮਰ ਗਿਆ ਜਦੋਂ ਮੈਂ ਨੌਂ ਸਾਲ ਦਾ ਸੀ। ਮੈਂ ਪੀੜਾ ਵੇਖੀ ਹੈ। ਮੈਂ ਫੌੜੇ ਵਾਲੇ ਫੌੜੇ ਵਾਲੇ ਜਿਹੜਾ ਫੌੜਾ ਹੁੰਦਾ ਲੱਕੜ ਦਾ, ਉਹਦੇ ਨਾਲ ਮੱਝਾਂ ਦਾ ਗੋਹਾ ਵੀ ਖਿੱਚ ਕੇ ਵੇਖਿਆ ਛੋਟੇ ਹੁੰਦੇ ਨੇ। ਮੈਂ ਤੁਹਾਡਾ ਦਰਦ ਜਾਣਦਾ। ਪਿੰਡਾਂ 'ਚ ਜਦੋਂ ਮੈਂ ਜਾਂਦਾ, ਕਈ ਮਾਵਾਂ ਆਪਦੇ ਮੁੰਡੇ ਦਾ ਗੁਰਦਿਆਂ ਦਾ ਇਲਾਜ ਕਰਾਉਣ ਪਿੱਛੋਂ ਚੀਕਾਂ ਮਾਰਦੀਆਂ, ਵੇ ਰਾਜੇ ਪੁੱਤ, ਮੇਰੇ ਮੁੰਡੇ ਦੇ ਗੁਰਦੇ ਖਰਾਬ ਹੋ ਗਏ, ਡਾਇਲਿਸਿਸ ਨਹੀਂ ਹੁੰਦਾ, ਇਹਦਾ ਗੁਰਦਾ ਮੈਂ ਪਵਾ ਨਹੀਂ ਸਕਦੀ, ਪੰਜ ਲੱਖ ਲੱਗਦਾ। ਮੇਰਾ ਛੱਬੀ ਸਾਲਾਂ ਦਾ ਪੁੱਤ ਜਿਹਨੂੰ ਮੈਂ ਢਿੱਡ 'ਚ ਨੌਂ ਮਹੀਨੇ ਰੱਖ ਕੇ ਜਨਮ ਦਿੱਤਾ, ਉਹ ਮਰ ਜੂਗਾ, ਕਹਿ ਸਰਕਾਰ ਨੂੰ। ਔਰ ਮੇਰੀ ਮਾਂ ਦੇ ਸਾਹਮਣੇ ਹੌਲੀ ਹੌਲੀ ਉਹਦਾ ਪੁੱਤ, ਕਿਉਂਕਿ ਪੰਜ ਲੱਖ ਨਹੀਂ ਹੈ, ਪੰਜ ਲੱਖ ਨਹੀਂ ਹੈ, ਇਸ ਕਰਕੇ ਉਹ ਮਰ ਜਾਂਦਾ ਹੈ। ਤੇ ਮਰੇ ਤੋਂ ਬਾਅਦ ਮੇਰੀ ਮਾਂ ਸਾਰੇ ਪਿੰਡ ਤੋਂ ਪੈਸੇ ਮੰਗ ਕੇ ਉਹਦਾ ਅੰਤਿਮ ਸੰਸਕਾਰ ਵਿਚਾਰੀ ਲੱਕੜਾਂ ਖਰੀਦ ਕੇ ਕਰਦੀ ਹੈ। ਇੰਨੀ ਅੱਤ ਦਰਜੇ ਦੀ ਗਰੀਬੀ ਪੰਜਾਬ ਦੇ ਪਿੰਡਾਂ ਦੇ ਵਿੱਚ ਮੈਂ ਆਪਦੀਆਂ ਅੱਖਾਂ ਨਾਲ ਵੇਖੀ ਹੈ ਪੋਹ ਦੀਆਂ ਰਾਤਾਂ 'ਚ। ਓਏ ਭਗਵੰਤ ਮਾਨ ਸਿਆਂ, ਤੈਨੂੰ ਸੰਗਰੂਰ ਦੇ ਲੋਕਾਂ ਨੇ ਇਸ ਕਰਕੇ ਬਣਾਇਆ ਕਿ ਇੱਕ ਆਮ ਬੰਦਾ ਆਮ ਬੰਦਾ ਅੱਜ ਮੁੱਖ ਮੰਤਰੀ ਬਣੂਗਾ, ਸਾਡਾ ਭਲਾ ਕਰੂਗਾ। ਉਹ ਝਾੜੂ ਝਾੜੂ ਆ ਜਿਹੜਾ ਬੰਦਾ, ਇਹਨੇ ਕੋਈ ਕਮੀ ਨਹੀਂ ਛੱਡੀ। ਸਾਰੇ ਪੰਜਾਬ ਤੋਂ ਵੱਧ ਕੰਮ ਇਹਨੇ ਸੰਗਰੂਰ ਚ ਕਰਾਇਆ। ਰਾਜਾ ਵੜਿੰਗ ਵੀ।